ਫਾਸਟਿੰਗ ਕਹਿੰਦੇ ਬਿਮਾਰੀ ਖਤਮ ਕਰਦੀ ਹੈ, ਬਟ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਨਹੀਂ ਕਰੋਗੇ, ਕਿਸੇ ਮਾਹਰ ਦੇ ਥਰੂ ਨਹੀਂ ਕਰੋਗੇ, ਤਾਂ ਇਹਨੇ ਤੁਹਾਨੂੰ ਨੁਕਸਾਨ ਵੀ ਦੇਣਾ।
ਹੂੰ
ਇਹਨੇ ਤੁਹਾਡਾ ਬ੍ਰੇਨ ਵੀ ਅਪਸੈਟ ਕਰਨਾ, ਇਹਨੇ ਤੁਹਾਡੀ ਸਲੀਪ ਦਾ ਡਿਸਆਰਡਰ ਵੀ ਸਟਾਰਟ ਕਰਨਾ। ਸੋ ਹਰੇਕ ਚੀਜ਼ ਜ਼ਰੂਰੀ ਨਹੀਂ ਜਿਹੜੀ ਮੈਂ ਫੋਲੋ ਕਰਦਾ ਤੁਸੀਂ ਕਰੋਗੇ, ਜਾਂ ਤੁਸੀਂ ਕਰਦੇ ਹੋ ਮੈਂ ਕਰਾਂਗਾ।
ਹੂੰ
ਬਟ ਇਹ ਵੀ ਸਹੀ ਆ ਕਿ ਫਾਸਟਿੰਗ ਹਰੇਕ ਬੰਦੇ ਨੂੰ ਸੂਟ ਨਹੀਂ ਕਰਦੀ।
ਇਹ ਫਿਰ ਕਿਸੇ ਮਾਹਰ ਦੇ ਹਿਸਾਬ ਦੇ ਨਾਲ ਕੀਤਾ ਜਾਵੇ। ਕੋਈ ਬੰਦਾ ਐਂ ਹੀ ਆਪਦੇ ਬੰਨੇ ਕਰੇ ਤਾਂ ਇਫੈਕਟ ਵੀ ਕਰ ਸਕਦੀ ਹੈ।
ਹਾਂਜੀ, ਇਹ ਨਹੀਂ, ਬਹੁਤ ਜ਼ਿਆਦਾ ਹੁਣ ਇਹ ਉਹਨੂੰ ਨੁਕਸਾਨ ਕਰੂ ਤੇ ਇਹ ਤੁਹਾਡੇ ਹਾਰਮੋਨਸ ਤੇ ਤੁਹਾਡੇ ਲੀਵਰ ਤੇ ਵੀ ਇਫੈਕਟ ਕਰੂਗੀ।
ਜਿਵੇਂ ਕਿਸੇ ਦੀ ਸ਼ੂਗਰ ਸ਼ੂਗਰ ਵਗੈਰਾ ਲੋ ਹੁੰਦੀ ਆ ਤਾਂ ਉਹਦੇ ਲਈ ਨੁਕਸਾਨਦੇਹ ਆ।
ਜੇ ਅਦਰਵਾਈਜ਼ ਤੁਸੀਂ Social Media ਦੇ ਥਰੂ ਕਿਸੇ ਤੋਂ ਸੁਣ ਕੇ ਉਹਨੂੰ ਫੋਲੋ ਕਰਨ ਦੀ ਟਰਾਈ ਨੇ।
ਇੱਕ ਰੀਲ ਆਈ, ਉਹ ਦੇਖੀ ਤੇ ਉਹ ਮੂੰਹ ਤੇ ਪੈਕ ਵੀ ਉਹੀ ਲਾ ਲਿਆ ਬਣਾ ਕੇ, ਜੋ ਉਹਨੇ ਅਗਲੀ ਰੀਲ 'ਚ ਕਿਹਾ ਕਿ ਆਹ ਖਾ ਲਓ, ਉਹ ਖਾ ਵੀ ਉਹ ਲਿਆ।
ਹੂੰ ਜਿਮ 'ਚ ਬਹੁਤ ਸਾਡੇ ਕੋਲ ਇਹੋ ਜਿਹੇ ਕੇਸ ਆਉਂਦੇ ਆ। ਚੜੂਗਾ ਤੁਹਾਡਾ।
ਅੱਛਾ ਕਰਮਨ, ਇੱਕ ਇੱਕ ਇਹ ਬਹੁਤ ਚੀਜ਼ ਹੈਗੀ ਆ, ਇੰਟਰਮੀਡੀਏਟ ਫਾਸਟਿੰਗ ਦਾ ਬਹੁਤ ਚੱਲਦਾ ਵਾ ਔਰ ਮੈਂ ਕਈਆਂ ਤੋਂ ਸੁਣਿਆ ਕਿ ਬਹੁਤ ਇਫੈਕਟਿਵ ਆ।
ਹਾਂਜੀ,
ਕੋਈ ਕਹਿੰਦਾ ਕਿ ਇਹਨਾਂ ਕਮਜ਼ੋਰੀ ਬਹੁਤ ਆ ਜਾਂਦੀ ਹੈ। ਜਿਵੇਂ ਹੁਣ ਅਮ, ਕਈ ਥਾਵਾਂ ਤੇ ਤਾਂ ਇਹ ਦੇਖਿਆ ਕਿ ਬਾਈ ਬਾਈ ਘੰਟੇ ਦੀ ਲੋਕ ਕਹਿੰਦੇ ਕਰੋ ਜੀ, ਪੰਦਰਾਂ ਸੋਲਾਂ ਤਾਂ ਖੈਰ ਚਲੋ ਆਮ ਹੀ ਆ।
ਹੂੰ
ਥੋੜਾ ਜਿਹਾ ਇਹ ਇਹਨੂੰ ਵੀ ਆਪਾਂ ਟੱਚ ਕਰੀਏ ਟੌਪਿਕ ਨੂੰ, ਹੈ ਇਹਦਾ ਇਫੈਕਟ ਕੋਈ?
ਕਰਨੇ ਵਾਲੇ, ਹਾਂਜੀ ਮੈਂ ਦੱਸਦਾ ਵੀ ਤੁਹਾਨੂੰ ਕਲੀਅਰ ਕਰਦਾ। ਫਾਸਟਿੰਗ ਕਰਨੇ ਵਾਲੇ ਤਾਂ ਬੰਦਾ ਦੋ ਦੋ ਦਿਨ ਵੀ ਕਰਦੇ ਆ, ਕਈ ਬੰਦੇ ਬਹੁਤ ਲੰਬੀ ਫਾਸਟਿੰਗ ਵੀ ਲੈ ਜਾਂਦੇ ਆ, ਦੋ ਦੋ ਦਿਨ ਕਰ ਜਾਂਦੇ ਆ, ਬਹੁਤ ਬੰਦੇ ਕਰਦੇ ਆ।
ਅੱਛਾ, ਦੋ ਦੋ ਦਿਨ। ਹੂੰ
ਹੁਣ ਜਿਵੇਂ ਕੈਂਸਰ ਵਾਲੇ ਬੰਦੇ ਹੁੰਦੇ ਆ, ਉਹਨਾਂ ਨੂੰ ਬਹੁਤ ਲੰਬੀ ਫਾਸਟਿੰਗ ਕਰਾਈ ਜਾਂਦੀ ਆ ਤਾਂ ਕਿ ਉਹਨਾਂ ਦੇ ਸੈੱਲ ਮਰਨ।
ਹਾਂ,
ਫਾਸਟਿੰਗ ਜਿਹੜੇ ਆਪਣੇ ਡਿਸੀਜ਼ ਵਾਲੇ ਸੈੱਲ ਹੁੰਦੇ ਆ ਉਹਨਾਂ ਨੂੰ ਖਤਮ ਕਰਦੀ ਆ।
ਅੱਛਾ
ਇਹ ਚੀਜ਼ ਸਹੀ ਆ, ਬਟ ਇਹ ਵੀ ਸਹੀ ਆ ਕਿ ਫਾਸਟਿੰਗ ਹਰੇਕ ਬੰਦੇ ਨੂੰ ਸੂਟ ਨਹੀਂ ਕਰਦੀ।
ਅੱਛਾ।
ਹੁਣ ਆਪਾਂ ਕਿਸੇ ਬੰਦੇ ਦੀ ਵੀ ਗੱਲ ਕਰਦੇ ਆ, ਉਹ ਬੰਦੇ ਦੀ ਆਦਤ ਆ ਸਵੇਰੇ ਉਹਨੇ ਨੌ ਦਸ ਵਜੇ ਖਾਣਾ, ਰਾਈਟ?
ਹੂੰ ਹੂੰ
ਫਿਰ ਉਹ ਤੋਂ ਬਾਅਦ ਉਹਨੇ ਕੰਮਾਂ ਕਾਰਾਂ ਤੇ ਜਾਣਾ। ਹੁਣ ਆਪਾਂ ਉਹ ਬੰਦੇ ਨੂੰ ਕਹੀਏ ਵੀ ਤੂੰ ਨੌ ਵਜੇ ਨਹੀਂ ਖਾਣਾ, ਤੂੰ ਸਿੱਧਾ ਹੀ ਬਾਰਾਂ ਇੱਕ ਵਜੇ ਖਾਣਾ, ਉਹ ਕਿੱਦਾਂ ਫੋਲੋ ਕਰੂਗਾ ਉਹਨੂੰ?
ਹੂੰ
ਨਹੀਂ ਹੋਊਗਾ।
ਜਿਹੜੀ ਇੰਨੇ ਚਿਰਾਂ ਦੀ ਰੂਟੀਨ ਬਣੀ ਹੋਈ ਹੈ।
ਰੂਟੀਨ ਬਣੀ ਹੋਈ ਆ, ਫੋਰਸਫੁਲੀ ਉਹਨੂੰ ਫੋਲੋ ਕਰੂਗਾ, ਜਿਸ ਸਿਰੇ ਨਹੀਂ ਚੜ੍ਹਨੀ। ਇੰਟਰਮਿਟੈਂਟ ਜਿਹੜੀ ਫਾਸਟਿੰਗ ਆ, ਇਹ ਇੱਕ ਡਾਈਟ ਦਾ ਨਾਮ ਆ। ਡਾਈਟ ਸਿਰਫ ਇੰਟਰਮਿਟੈਂਟ ਫਾਸਟਿੰਗ ਨਹੀਂ ਹੁੰਦੀ, ਡਾਈਟ ਕਈ ਤਰ੍ਹਾਂ ਦੀ ਹੁੰਦੀ ਆ। ਲਿਕੁਇਡ ਡਾਈਟ ਹੁੰਦੀ ਆ, ਕੀਟੋ ਡਾਈਟ ਹੁੰਦੀ ਆ। ਇੰਟਰਮਿਟੈਂਟ ਵਧੀਆ, but body to body vary ਕਰਦੀ ਆ।
ਅੱਛਾ,
ਤੇ ਉਹਦੇ ਵਿੱਚ ਵੀ ਕੀ ਹੁੰਦਾ, ਤੁਹਾਨੂੰ ਨਿਊਟ੍ਰੀਸ਼ਨ ਪੂਰੀ ਹੀ ਕਰਨੀ ਪੈਣੀ ਆ।
ਇਹ ਫਿਰ ਕਿਸੇ ਮਾਹਰ ਦੇ ਹਿਸਾਬ ਦੇ ਨਾਲ ਕੀਤਾ ਜਾਵੇ।
ਹਾਂਜੀ, ਸਪੈਸ਼ਲੀ ਇਹ ਨਹੀਂ, ਬਹੁਤ ਜ਼ਿਆਦਾ ਹੁਣ ਇਹ ਉਹਨੂੰ ਨੁਕਸਾਨ ਕਰੂ ਤੇ ਇਹ ਤੁਹਾਡੇ ਹਾਰਮੋਨਸ ਤੇ ਤੁਹਾਡੇ ਲੀਵਰ ਤੇ ਵੀ ਇਫੈਕਟ ਕਰੂਗੀ।
ਮਤਲਬ ਜੇ ਕੋਈ ਬੰਦਾ ਐਂ ਹੀ ਆਪਦੇ ਬੰਨੇ ਕਰੇ ਤਾਂ ਇਫੈਕਟ ਵੀ ਕਰ ਸਕਦੀ ਹੈ। ਜਿਵੇਂ ਕਿਸੇ ਦੀ ਸ਼ੂਗਰ ਸ਼ੂਗਰ ਵਗੈਰਾ ਲੋ ਹੁੰਦੀ ਆ ਤਾਂ ਉਹਦੇ ਲਈ ਨੁਕਸਾਨਦੇਹ ਆ।
ਜੇ ਤੁਸੀਂ ਇਹਦੇ ਪ੍ਰੀਕਾਸ਼ਨਸ ਨਹੀਂ ਰੱਖਦੇ, ਜੇ ਤੁਹਾਨੂੰ ਉਹਦੀ ਪ੍ਰੋਪਰ ਨੌਲੇਜ ਆ ਨਾ, ਤੁਸੀਂ ਉਹਨੂੰ ਫੇਰ ਫੋਲੋ ਕਰੋਗੇ।
ਇਹ ਅੱਛਾ। ਹੂੰ
ਜੇ ਅਦਰਵਾਈਜ਼ ਤੁਸੀਂ Social Media ਦੇ ਥਰੂ ਕਿਸੇ ਤੋਂ ਸੁਣ ਕੇ ਉਹਨੂੰ ਫੋਲੋ ਕਰਨ ਦੀ ਟਰਾਈ ਕਰਦੇ ਹੋ, ਬਹੁਤ ਕੇਸਿਸ ਆਏ ਨੇ।
ਬਹੁਤ ਬਹੁਤੇ ਕਰਕੇ ਤਾਂ ਹੁਣ ਇਹੀ ਚੱਲ ਰਿਹਾ ਨਾ। ਇੱਕ ਰੀਲ ਆਈ, ਉਹ ਦੇਖੀ ਤੇ ਉਹ ਮੂੰਹ ਤੇ ਪੈਕ ਵੀ ਉਹੀ ਲਾ ਲਿਆ ਬਣਾ ਕੇ, ਜੋ ਉਹਨੇ ਅਗਲੀ ਰੀਲ 'ਚ ਕਿਹਾ ਕਿ ਆਹ ਖਾ ਲਓ, ਉਹ ਖਾ ਵੀ ਉਹ ਲਿਆ।
ਹੂੰ ਜਿਮ 'ਚ ਬਹੁਤ ਸਾਡੇ ਕੋਲ ਇਹੋ ਜਿਹੇ ਕੇਸ ਆਉਂਦੇ ਆ ਜਿਨ੍ਹਾਂ ਨਾਲ ਬੰਦੇ ਇੰਟਰਮਿਟੈਂਟ ਫਾਸਟਿੰਗ ਕਰਕੇ ਲੋ ਫੀਲ ਕਰਦੇ ਆ।
ਅੱਛਾ। ਹੂੰ
ਲੋ ਫੀਲ ਕਰਦੇ ਆ ਤਾਂ ਬਾਡੀ ਅੰਦਰ ਬਹੁਤ ਤਰ੍ਹਾਂ ਦੀਆਂ ਡੈਫੀਸ਼ੀਐਂਸੀਜ਼ ਹੋ ਜਾਂਦੀਆਂ ਨੇ, ਜਿਹਦੇ ਕਰਕੇ ਬਿਮਾਰੀ ਲੱਗਣੀ ਆ।
ਅੱਛਾ। ਹੂੰ
ਅਦਰਵਾਈਜ਼ ਫਾਸਟਿੰਗ ਕਹਿੰਦੇ ਬਿਮਾਰੀ ਖਤਮ ਕਰਦੀ ਆ, ਬਟ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਨਹੀਂ ਕਰੋਗੇ, ਕਿਸੇ ਮਾਹਰ ਦੇ ਥਰੂ ਨਹੀਂ ਕਰੋਗੇ, ਤਾਂ ਇਹਨੇ ਤੁਹਾਨੂੰ ਨੁਕਸਾਨ ਵੀ ਦੇਣਾ।
ਹੂੰ
ਇਹਨੇ ਤੁਹਾਡਾ ਲੀਵਰ ਵੀ ਕਮਜ਼ੋਰ ਕਰਨਾ, ਇਹਨੇ ਤੁਹਾਡਾ ਬ੍ਰੇਨ ਵੀ ਅਪਸੈਟ ਕਰਨਾ, ਇਹਨੇ ਤੁਹਾਡੀ ਸਲੀਪ ਦਾ ਡਿਸਆਰਡਰ ਵੀ ਸਟਾਰਟ ਕਰਨਾ। ਸੋ ਹਰੇਕ ਚੀਜ਼ ਜ਼ਰੂਰੀ ਨਹੀਂ ਜਿਹੜੀ ਮੈਂ ਫੋਲੋ ਕਰਦਾ ਤੁਸੀਂ ਕਰੋਗੇ, ਜਾਂ ਤੁਸੀਂ ਕਰਦੇ ਹੋ ਮੈਂ ਕਰਾਂਗਾ।
ਹੂੰ
ਜੈ ਜਾਂ ਹਾਂ ਨਹੀਂ ਨਹੀਂ ਕਰਦਾ।
ਇਹ ਵੇਰੀ ਕਰੂਗਾ ਸਭ ਤੇ ਅਲੱਗ-ਅਲੱਗ।
ਜੈ ਜਾਂ ਤੁਹਾਡਾ ਲਾਈਫ ਸਟਾਈਲ ਆ, ਤੁਸੀਂ ਆਪਣੇ ਅਕੋਰਡਿੰਗ ਡਾਈਟ ਕਰੋ, ਉਹ ਤੁਸੀਂ ਲਾਈਫ ਸਟਾਈਲ ਹੀ ਫੋਲੋ ਕਰ ਸਕਦੇ ਹੋ।
ਹੂੰ।